ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਅੱਜ ਆਪਾਂ ਤੁਹਾਨੂੰ ਹਵੇਲੀ ਜਾ ਕੇ ਮੰਗੋ ਬਾਰੇ ਦੱਸਦੇ ਹਾਂ ਕੋਈ ਗੱਲਬਾਤ, ਤੇ ਪਲੀਜ਼ ਸਾਨੂੰ ਉਸ ਰਿਲੇਟਡ ਰਾਏ ਆਪਣੀ ਜ਼ਰੂਰ ਦਿਓ। ਤੇ ਉਸ ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ ਕਿ ਇਹ ਬਣਾਇਆ ਮੈਂ ਕਾੜਾ ਆਪਣੀ ਗੌਰੀ ਵਾਸਤੇ। ਇਹ ਮੈਂ ਦੁਪਹਿਰੇ ਹੀ ਬਣਾ ਕੇ ਰੱਖ ਲਿਆ ਸੀ ਤੇ ਪਏ ਪਏ ਦਾ ਜਿੱਦਾਂ ਹੋਰ ਇਹਦਾ ਉਹ ਅਸਰ ਜਿਹੜਾ ਉਹ ਚੀਜ਼ਾਂ ਦਾ ਇਹਦੇ ਵਿੱਚ ਨਿਕਲ ਜਾਊਗਾ ਪਾਣੀ 'ਚ। ਇਹ ਮੈਂ ਪਾਇਆ ਜੀ ਸੌਂਫ, ਇਹ 'ਚ ਮੈਂ ਪਾਈ ਹੈ ਜੀ ਸੌਂਫ, ਗੁੜ, ਹਾਲੋਂ ਤੇ ਦਲੇ ਮਸਰ। ਇਹ ਪਾਇਆ ਜੀ ਇਹਦੇ ਵਿੱਚ। ਤੇ ਇਹਨੂੰ ਮੈਂ ਕਿੰਨਾ ਟਾਈਮ ਰਿੰਨ੍ਹਿਆ, ਕੋਸਾ ਇਹੋ ਹਜੇ ਹੁਣ ਕੋਸਾ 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 ਜਿਹੜਾ ਆਪਾਂ ਉਹ ਦਵਾਂਗੇ ਗੌਰੀ ਨੂੰ। ਫਿਰ ਉਹਦੀ ਯੂਟਰਸ ਦੀ ਜਿਹੜੀ ਇਸ ਕਾੜੇ ਨਾਲ ਸਾਰੀ ਹੋ ਜੂਗੀ ਕਲੀਨਿੰਗ। ਮੈਂ ਇਹਦੇ ਵਿੱਚ ਪਾ ਕੇ ਲੈ ਜਾਂਦੀ ਹਾਂ ਜੀ। ਇਸ ਦੇ ਦੁੱਧ ਵਾਲੇ ਭਾਂਡੇ ਜਿਹੇ ਹੁੰਦੇ ਇੱਥੇ ਰੱਖੇ, ਤਾਂ ਜੋ ਧੁੱਪੇ ਚੰਗੀ ਤਰ੍ਹਾਂ ਸੁੱਕ ਜਾਣ। ਬਾਹਰ ਤਾਂ ਮੀਂਹ ਪੈਂਦਾ ਸੀ, ਫਿਰ ਮੈਂ ਬਰਾਂਡੇ 'ਚ ਅਸੀਂ ਇੱਥੇ ਰੱਖ ਦਿੰਦੀਆਂ ਹੁੰਦੀਆਂ ਨੂੰਹ ਸੱਸ, ਤਾਂ ਜੋ ਚੰਗੀ ਤਰ੍ਹਾਂ ਉਹਨੂੰ ਕੀ ਕਹੀਦਾ ਇਹੋ ਸੁੱਕ ਜਾਣ। ਗਿੱਲੇ ਗਿੱਲੇ ਨਹੀਂ ਅਸੀਂ ਰੱਖੀਦੇ ਭਾਂਡੇ, ਤਕਰੀਬਨ ਐਨ ਸੁਕਾਈ ਦੇ ਆ, ਚਾਹੇ ਦੁੱਧ ਵਾਲੇ ਹੋਣ ਚਾਹੇ ਰੋਟੀ ਵਾਲੇ ਹੋਣ। ਚਲੋ ਜੀ, ਹੁਣ ਮੈਂ ਪਾ ਲਾਂ ਇਹਨੂੰ ਪਹਿਲਾਂ ਗੜਵੀ ਦੇ, ਸੌਰੀ, ਇਹਦੇ ਵਿੱਚ ਡੋਲਣੀ 'ਚ। ਬਾਏ, ਦੇਖੀ।
ਬਾਏ ਬੱਗੂ।
ਬਾਏ ਬੱਗੂ। ਬਾਏ, ਅਸੀਂ ਚੱਲੇ ਧਾਰ ਕੱਢਣ। ਬੈਠ, ਬੈਠ ਇੱਥੇ, ਬੈਠ, ਤੇਰੇ ਛਿੱਤਰ ਲਾਵਾਂ, ਦੇਖੀਂ, ਬੈਠ, ਬੈਠ। ਤੂੰ ਨਹੀਂ ਜਾਣਾ, ਤੂੰ ਨਹੀਂ ਜਾਣਾ। ਤੈਨੂੰ ਕਿਸੇ ਦਿਨ ਰਾਖੀ ਦਿਖਾ ਕੇ ਲਿਆਵਾਂਗੇ ਤੈਨੂੰ। Bye bye. ਆਓ, ਆਓ। ਬਾਏ।
ਤੁਸੀਂ ਹਾਂ ਕਾੜਾ ਦੇ ਦਿਓ।
ਕਾੜਾ ਹਜੇ ਨਹੀਂ ਦੇਣਾ ਉਹਨੂੰ। ਹੈਲੋ ਗੰਗੂਸ। ਕਾੜਾ ਜਾਣ ਲੱਗਿਆਂ ਦੇਣਾ, ਪਾਣੀ ਨਹੀਂ ਰੱਖਣਾ ਉਹਦੇ ਮੂਹਰੇ। ਜਦੋਂ ਕਾੜਾ ਦੇਣਾ ਨਾ, ਪਾਣੀ ਉਹਨੂੰ ਬਿਲਕੁਲ ਨਹੀਂ ਦੇਣਾ ਪੀਣ ਨੂੰ। ਪਹਿਲਾਂ ਰਾਖੀ ਨੂੰ ਦੁੱਧ ਪਿਲਾਈਏ, ਦੇਖ ਖੜ੍ਹੀ ਆ, ਭੁੱਖ ਲੱਗੀ ਉਹਨੂੰ। ਹੈਲੋ ਮੰਗੋ। ਹੈਲੋ ਰਾਖੀ ਜੀ। ਰਾਖੀ ਦਾ ਆਪਾਂ ਇੱਦਾਂ ਬੈੱਡ ਬਣਾ ਤਾ ਸੀ, ਇਹ ਬਿਲਕੁਲ ਨਹੀਂ ਗਾ ਗਿੱਲਾ, ਬਾਥਰੂਮ ਥੱਲੇ ਚਲੇ ਗਿਆ ਸੀ ਤੇ ਮੈਂ ਚੈੱਕ ਵੀ ਕਰਦੀ ਰਹਿੰਦੀ ਹੁੰਦੀ। ਇਹ ਬਿਲਕੁਲ ਸੁੱਕਾ ਆ, ਇਹੋ ਸੁੱਕਾ ਹੋਇਆ, ਕੋਈ ਗਿੱਲਾ ਨਹੀਂ ਗਾ, ਸੁੱਕ ਜਾਂਦਾ ਇਹੋ, ਸੁੱਕਾ ਹੋਇਆ ਐਨ। ਉਹ ਜਿਹੜਾ ਉਹ ਗਿੱਲਾ ਹੋ ਜਾਂਦਾ ਸੀ, ਉਹ ਨਹੀਂ ਸੀ ਵਿੱਚ ਜਾਂਦਾ ਉਹਦੇ ਗੱਦੇ ਦੇ ਵਿੱਚ ਪਾਣੀ। ਹੈਲੋ ਰਾਖੀ। ਲੱਕੜ ਦਾ ਬੂਰਾ ਕਹਿੰਦੇ ਲਿਆ ਕੇ ਇਹਦੇ ਥੱਲੇ।
ਲੱਕੜ ਦਾ ਬੂਰਾ ਜੀ ਦੱਸਿਆ ਸੀ, I think Jaskaran ਨੇ ਕਿ ਕਮਲ ਸੰਧੂ ਨੇ, ਕਮਲ ਸੰਧੂ ਹੁਣਾਂ ਨੇ ਦੱਸਿਆ ਸੀ ਸ਼ਾਇਦ। ਤੇ ਉਹ ਲੱਕੜ ਦਾ ਬੂਰਾ ਜੀ ਇੱਥੇ ਹੈਗੀ ਦੁਕਾਨ, ਉਹਦੇ ਕੋਲੋਂ ਲੈ ਆਵਾਂਗੇ ਆਪਾਂ, ਉਹ ਵੀ ਪਾ ਦਿਆ ਕਰਾਂਗੇ ਲੱਕੜ ਦਾ ਬੂਰਾ। ਇੱਦਾਂ ਤੇ ਸੁੱਕਾ ਹੈ ਨਾ। ਰਾਖੀ, ਭੁੱਖ ਲੱਗੀ ਰਾਖੀ? ਭੁੱਖ ਲੱਗੀ ਰਾਖੀ? ਹੈਲੋ ਰਾਖੀ, ਹੈਲੋ ਰਾਖੂ, ਰਾਖੂ ਰੱਖੂ। ਛੱਡ ਦਈਏ ਤੈਨੂੰ ਖੁੱਲ੍ਹਾ? ਖੁੱਲ੍ਹਾ ਛੱਡ ਦਈਏ ਟਪੂਸੀਆਂ ਲਾਉਣ ਨੂੰ? ਹੈਂ ਰਾਖੀ? ਬਸ ਮੌਸਮ ਮਾੜਾ ਜਿਹਾ ਮੀਂਹ ਵਾਲਾ ਹਟ ਜਾਵੇ, ਫੇਰ ਤੈਨੂੰ ਬਾਹਰ ਕੱਢਿਆ ਕਰਾਂਗੇ। ਪਰ ਗੌਰੀ ਨੇ ਤਾਂ ਸਾਨੂੰ ਜੀਣਾ ਹਰਾਮ ਕਰ ਦੇਣਾ ਗੌਰੀ ਨੇ, ਜੇ ਤੈਨੂੰ ਅਸੀਂ ਬਾਹਰ ਕੱਢਤਾ। ਹੈਲੋ। ਹਾਏ। ਗੌਰੀ ਡੌਨ ਆ, ਡੌਨ। ਗੌਰੀ ਸ਼ਰੀਫ ਵੀ ਬਹੁਤ ਆ ਤੇ ਗੌਰੀ ਭੈੜੀ ਵੀ ਬਹੁਤ ਆ। ਇਹ ਜੀ ਇਦਾਂ ਦੀ ਆ ਵੀ ਜੇ ਤੇ ਇਹਦੇ ਮੁਤਾਬਿਕ ਚੱਲੀ ਚੱਲੋ ਗੌਰੀ ਦੇ ਤਾਂ ਬਿਲਕੁਲ ਠੀਕ ਆ। ਮਾੜੀ ਜਿਹੀ ਵੀ ਇਹਨਾਂ ਤੁਸੀਂ ਨਾ ਉਹ ਕੀਤੀ, ਜਿਹਨੂੰ ਕਹਿ ਦੋ ਅੜੀ ਕੀਤੀ ਜਾਂ ਤੁਸੀਂ ਜ਼ਬਰਦਸਤੀ ਕੀਤੀ ਇਹਨਾਂ, ਜਿੱਦਾਂ ਅਸੀਂ ਆ ਹੋਰ ਜਿੱਦਾਂ ਇਹਦੇ ਕੋਈ ਅਸੀਂ ਆ ਲਾਉਣਾ ਹੋਵੇ, ਟਕੋਰ ਕਰਨੀ ਸੀ ਮੈਂ ਕੁਛ ਵੀ, ਫੇਰ ਬਹੁਤ ਕੱਬੀ ਆ ਇਹੋ। ਫੇਰ ਤਾਂ ਐਦਾਂ ਉਹਨੂੰ ਕੀ ਕਹੀਦਾ, ਪਰਾਂ ਜਾਂਦੀ ਨਾ, ਨਾਲੇ ਛੜ ਮਾਰਦੀ, ਪਤਾ ਲੱਗ ਜਾਂਦਾ। ਇੰਨੀ ਸ਼ਰੀਫ ਨਹੀਂ ਗੀ ਇਹੋ।
ਪੈਂਦੀ ਨਹੀਂ।
ਹੈਂ?
ਪੈਂਦੀ ਨਹੀਂ, ਪਰ ਜ਼ੋਰ ਨਾਲ ਹੀ ਇੰਨੀ ਚੱਕਦੀ।
ਹਾਂ, ਮਤਲਬ ਕਿ ਉਦਾਂ ਨਹੀਂ, ਸਿੰਗਾਂ ਨਾਲ ਨਹੀਂ ਜਿੱਦਾਂ ਸਾਨੂੰ ਮਾਰਦੀ, ਪਰ ਉਹ ਛੜ ਇਹੋ ਬਹੁਤ ਜ਼ੋਰ ਨਾਲ ਮਾਰਦੀ ਇਹੋ, ਫੇਰ ਨਹੀਂ ਕੋਈ ਲਿਹਾਜ਼ਦਾਰੀ। ਦੇਖ, ਮਾਂ ਵੱਲ ਦੇਖਦੀ, ਕਹਿੰਦੀ, "ਛੱਡ ਦਿਓ ਜਲਦੀ, ਮੰਮਾ ਕੋਲ ਜਾਣਾ ਮੈਂ।" ਦੇਖਿਓ ਡਿੰਗਦੀ, ਡਿੰਗੂਗੀ। ਰਾਖੀ ਨਿੱਕਾ ਨਿੱਕਾ ਡਿੰਗਦੀ, ਕਈ ਵਾਰੀ ਉੱਚੀ ਵੀ ਡਿੰਗਦੀ। ਹੁਣੇ ਡਿੰਗੀ ਸੀ, ਉਹ ਪੱਖੇ ਨਾਲ ਪਤਾ ਹੀ ਨਹੀਂ ਲੱਗਾ, ਮੈਂ ਬੰਦ ਕੀਤੀ ਸੀ ਵੀਡੀਓ ਵੀ। ਰਾਖੀ, ਭੁੱਖ ਲੱਗੀ? ਮੰਗੋ ਨੂੰ ਨਹੀਂ ਬਾਹਰ ਕੱਢ ਦੇ। ਤੇ ਜੀ ਮੰਗੋ ਬਾਰੇ ਮੈਂ ਇਹ ਗੱਲ ਕਰਨੀ ਸੀ, ਬੜੀ ਟੈਨਸ਼ਨ ਆ ਸਾਨੂੰ ਮੰਗੋ ਦੀ ਸੱਚੀ। ਮੰਗੋ ਬਾਰੇ ਮੈਂ ਇਹ ਗੱਲ ਕਰਨੀ ਸੀ ਕਿ ਮੰਗੋ ਹੀਟ ਵਿੱਚ ਆ ਗਈ ਸੀਗੀ। ਮੰਗੋ ਹੀਟ ਵਿੱਚ ਆਈ ਸੀਗੀ ਪਿਛਲੀ 17, 18, 17, 18, 19 ਤਰੀਕ, ਮਤਲਬ ਕਿ ਜਿੰਨੇ ਦਿਨ ਹੀਟ 'ਚ ਰਹਿੰਦਾ ਹੁੰਦਾ ਪਸ਼ੂ, ਤੇ 18 ਨੂੰ ਸ਼ਾਇਦ ਆਈ ਸੀਗੀ ਸਵੇਰੇ ਸਵੇਰੇ, ਤੇ 19 ਸ਼ਾਮ ਨੂੰ ਡਾਕਟਰ ਇਹਦੀ AI ਜਿਹੜੀ ਉਹ ਕਰ ਗਿਆ ਸੀ 19 ਸ਼ਾਮ ਨੂੰ। ਉਸ ਦੇ ਮੁਤਾਬਿਕ ਇਹਨੂੰ ਕੱਲ੍ਹ ਹੋ ਗਏ ਸੀ 21 ਦਿਨ। ਕੱਲ੍ਹ ਇਹਨੂੰ 21 ਦਿਨ ਹੋ ਗਏ ਸੀ ਇਹਦੀ ਮੰਗੋ ਦੀ ਜਿਹੜੀ AI ਹੋਈ ਨੂੰ। ਤੇ ਕੱਲ੍ਹ ਰਾਤ ਨੂੰ ਸਾਡੀ ਆਦਤ, ਅਸੀਂ ਪਸ਼ੂਆਂ ਵੱਲ ਜ਼ਰੂਰ ਗੇੜਾ ਮਾਰੀਦਾ, ਤੇ ਰਾਤੀਂ ਫੇਰ ਅਸੀਂ ਰਾਖੀ ਨੂੰ ਦੇਖਣ ਆਏ ਸੀ, ਮੈਂ ਤਾਂ ਮਨੀ। ਤੇ ਉਸ ਤੋਂ ਨਾ ਰਾਤੀਂ ਦੇਖਣ ਆਏ, ਉਸ ਤੋਂ ਇੱਕ ਦਿਨ ਪਹਿਲਾਂ ਵੀ ਨਾ ਮੈਨੂੰ ਇਹਦੇ ਪ੍ਰਾਈਵੇਟ ਪਾਰਟ ਜਿਹੜੇ ਆ ਇਹਦੇ ਮੰਗੋ ਦੇ, ਉਹਨਾਂ ਤੇ ਸਵੈਲਿੰਗ ਹੋਈ ਹੋਈ ਸੀ, ਸਵੈਲਿੰਗ ਵੀ ਹੋਈ ਹੋਈ ਸੀ ਤੇ ਇਹ ਉਹ ਤੋਂ ਵੀ ਇੱਕ ਦਿਨ ਪਹਿਲਾਂ ਇਹ ਡਿੰਗਦੀ ਵੀ ਸੀਗੀ। ਤੇ ਮੈਂ ਮਨਵੀਰ ਨੂੰ ਉਦੋਂ ਵੀ ਕਿਹਾ ਸੀ, ਮੈਂ ਕਿਹਾ, "ਮਨੀ, ਮੈਨੂੰ ਲੱਗਦਾ ਇਹ ਦੁਬਾਰਾ ਹੀਟ ਵਿੱਚ ਆ ਗਈ ਆ ਮੰਗੋ।" ਤੇ ਤੇ ਹੀਟ ਵਿੱਚ ਮੈਂ ਕਿਹਾ ਮਨੀ ਆ ਗਈ ਲੱਗਦੀ ਮੈਨੂੰ ਮੰਗੋ ਦੁਬਾਰਾ। ਤੇ ਮੈਂ ਹੁਣ ਡਾਕਟਰ ਨੂੰ ਫੋਨ ਕੀਤਾ ਤੇ ਅੱਜ ਹੋ ਗਿਆ ਸ਼ਾਮ ਨੂੰ ਮੈਂ ਫੋਨ ਕਰਤਾ ਸੀ ਡਾਕਟਰ ਨੂੰ। ਮੈਂ ਕਿਹਾ ਤੂੰ ਫੇਰ ਅਣਗਹਿਲੀ ਕਰ ਲੈਣੀ। ਫਿਰ ਮੈਂ ਉਹਨੂੰ ਇਹਦੀ ਸਾਰੀ ਉਹ ਦੱਸ ਦਿੱਤੀ, ਮੈਨੂੰ ਪਤਾ ਸੀ। ਮੈਂ ਕਿਹਾ ਤੇਰਾ ਟਾਈਮ ਵੀ ਨਹੀਂ ਲੱਗਣਾ, ਫਿਰ ਤੂੰ ਕਹਿਣਾ ਮੇਰੇ ਤੋਂ ਫੋਨ ਨਹੀਂ ਹੋਇਆ। ਫਿਰ ਮੈਂ ਡਾਕਟਰ ਨੂੰ ਫੋਨ ਕਰ ਦਿੱਤਾ ਸੀ ਤੇ ਹੁਣ ਉਹ ਕਹਿੰਦਾ ਮੈਂ 6 ਵਜੇ ਤੋਂ ਬਾਅਦ ਚ ਆਉਣਾ ਤੇ ਇਹਦੀ AI ਜਿਹੜੀ ਕਰਵਾ ਲਓ, ਇਹਨੇ ਹੀਟ ਚੈੱਕ ਕਰੀ, ਫਿਰ ਆਉਣਾ ਹੀ ਸੀ ਕਹਿੰਦਾ। ਉਦੋਂ ਆਪਾਂ ਜੋ ਦੱਸਤਾ ਸੀ ਵੀ ਉਦੋਂ ਦੁਬਾਰਾ ਫੇਰ ਉਹ ਸਿੱਟਣ ਲੱਗ ਪਈ ਸੀ ਫਲੂਇਡ। ਹੁਣ ਇਹ ਹੀਟ 'ਚ ਆ ਗਈ ਆ ਫੇਰ ਦੁਬਾਰਾ। ਤੀਜੀ ਵਾਰ ਹੀਟ 'ਚ ਆ ਗਈ ਇਹੋ। ਤੀਜੀ, ਇੱਕ ਵਾਰੀ ਸਾਨੂੰ ਪਤਾ ਨਹੀਂ ਸੀ ਲੱਗਾ, ਮੇਲੇ ਲਾਗੇ ਆਈ ਸੀ। ਚੌਥੀ ਵਾਰੀ ਹੀਟ 'ਚ ਆ ਗਈ ਇਹੋ। ਤੇ ਬਟ ਸਾਨੂੰ ਸਮਝ ਨਹੀਂ ਲੱਗਣ ਡਈ ਵੀ ਜਦੋਂ ਹੁਣ ਇਹਦੀ AI ਕਰਵਾਈ, ਇਹ ਫਿਰ ਦੁਬਾਰਾ ਹੀਟ 'ਚ ਆ ਗਈ ਆ। ਹੁਣ ਅਸੀਂ ਇਹਦੀ AI ਕਰਾਂਗੇ, ਜੇ ਫਿਰ ਦੁਬਾਰਾ ਹੀਟ 'ਚ ਆ ਗਈ, ਮਤਲਬ ਕਿ AI ਲਵਾਉਣ ਤੋਂ ਬਾਅਦ 'ਚ ਉਹ ਇੰਜੈਕਸ਼ਨ ਅੱਜ ਲੱਗਣਾ ਇਹਦੇ ਨਾਲ, ਤੇ ਇੱਕ ਇੰਜੈਕਸ਼ਨ ਨਾਲ ਲੱਗਦਾ ਹੁੰਦਾ ਵਾ। ਬਾਕੀ ਤੁਸੀਂ ਵੀ ਸਾਨੂੰ ਜਾਣਕਾਰੀ ਦਿਓ ਜੇ ਤੁਹਾਨੂੰ ਇਹਦੇ ਬਾਰੇ ਪਤਾ, ਸਾਰਾ ਪਤਾ ਹੀ ਹੋਣਾ ਵੈਸੇ, ਜਦੋਂ ਸਾਰੇ ਜਾਣੇ ਇਹਨਾਂ ਰਿਲੇਟਡ ਸਾਰਾ ਜਿਨ੍ਹਾਂ ਨੂੰ ਨੌਲੇਜ ਆ। ਤੇ ਹੁਣ ਅਸੀਂ ਜੇ ਇਹਦੀ AI ਕਰਵਾ ਕੇ ਨਾਲ ਇਹਦੇ ਕਿਹੜਾ ਹੋਰ ਇੰਜੈਕਸ਼ਨ ਲਵਾਉਣਾ ਚਾਹੀਦਾ ਤਾਂ ਜੋ ਇਹ ਕਨਸੀਵ ਕਰ ਲਵੇ ਤੇ ਇਹ ਦੁਬਾਰਾ ਹੀਟ ਵਿੱਚ ਨਾ ਆਵੇ। ਬਹੁਤ ਟੈਨਸ਼ਨ ਮੈਨੂੰ, ਜਦੋਂ ਐਦਾਂ ਪਸ਼ੂ ਬਾਰ-ਬਾਰ ਹੀਟ 'ਚ ਆਉਂਦਾ, ਫੇਰ ਮਨ ਅੱਕ ਜਾਂਦਾ, ਫੇਰ ਮਨ 'ਚ ਉਹ ਹੋ ਜਾਂਦਾ ਵੀ ਕੀ, ਮਤਲਬ ਕਿ <laughs> ਸਮਝ ਨਹੀਂ ਲੱਗਦੀ ਕੁਛ ਵੀ, ਮਤਲਬ ਕਿ ਮਨ ਉਹ ਹੋ ਜਾਂਦਾ ਜਿਹਨੂੰ ਕਹੀਦਾ ਟੁੱਟ ਜਿਹਾ ਜਾਂਦਾ ਬੰਦਾ, ਟੈਨਸ਼ਨ 'ਚ ਆ ਜਾਂਦਾ ਵੀ ਹੁਣੇ ਤੇ 21 ਦਿਨ ਹੋਏ AI ਕਰਵਾਈ ਨੂੰ, ਇਹ ਫੇਰ ਦੁਬਾਰਾ ਹੀਟ ਦੇ ਵਿੱਚ ਆ ਗਈ। ਤੇ ਸੋ ਬੜਾ ਉਹਨੂੰ ਕੀ ਕਹੀਦਾ, ਮਨ ਜਿਹਾ ਮੇਰਾ ਦੁਖੀ ਹੋਇਆ। ਮੈਂ ਕਿਹਾ ਮਨੀ, ਕਹਿੰਦੇ ਤੇ ਹੈ ਪਸ਼ੂਆਂ ਦਾ ਕੰਮ, ਸੱਚੀ ਗੱਲ, ਉਹ ਨਮਨ ਸਤੀਸ਼ ਜੀ ਨੇ ਮੈਨੂੰ ਇੱਕ ਵਾਰੀ ਕਮੈਂਟ ਕੀਤਾ ਸੀ ਕਿ ਇਹ ਬਹੁਤ ਸਬਰ ਵਾਲਾ ਕੰਮ ਆ, ਇਹਦੇ ਵਿੱਚ ਬਹੁਤ ਪੇਸ਼ੈਂਸ ਰੱਖਣਾ ਪੈਂਦਾ। ਸੱਚੀ ਬਹੁਤ ਪੇਸ਼ੈਂਸ ਰੱਖਣਾ ਪੈਂਦਾ, ਜਿੰਨਾ ਕਿ ਆਪਣੇ 'ਚ ਹੈ ਨਹੀਂ ਅੱਜ ਕੱਲ੍ਹ। ਸਹੀ ਕਿ ਨਹੀਂ ਮਨੀ? ਖਾਸ ਕਰ ਮੇਰਾ ਪੇਸ਼ੈਂਸ ਲੈਵਲ ਜਿਹੜਾ ਉਹ ਬਹੁਤ ਹੀ, ਹੁਣ ਤਾਂ ਬਹੁਤ ਹੋ ਗਿਆ, ਪਹਿਲਾਂ ਮੇਰਾ ਪੇਸ਼ੈਂਸ ਲੈਵਲ ਬਹੁਤ ਹੀ ਉਹ ਹੁੰਦਾ ਸੀ ਘੱਟ। ਚੱਲ ਮੰਗੋ, ਬਾਕੀ ਤੁਸੀਂ ਦੱਸ ਦਿਓ ਵੀ ਮਤਲਬ ਕਿ 21 ਦਿਨ ਬਾਅਦ ਵਿੱਚ ਜੇ ਇੱਦਾਂ ਫਲੂਇਡ ਆਉਂਦਾ ਤੇ ਉਹ ਕਿਉਂ ਆਉਂਦਾ? ਹਜੇ ਵੀ ਸਵੈਲਿੰਗ ਲੱਗਦੀ ਆ ਹੈਗੀ, ਹਨਾ?
ਵਿੱਚ।
ਕਿੱਦਾਂ?
ਮੱਕੀ ਜ਼ਿਆਦਾ ਪਵਾਈ ਆਪਾਂ, ਸੀਜ਼ਨ ਮੱਕੀ ਦਾ ਕਰਕੇ ਉਹਦੇ ਕਰਕੇ ਜ਼ਿਆਦਾ ਪਵਾਤੀ ਉਹ।
ਇਹਨੂੰ ਫਿਰ ਪੱਠੇ ਹੀ ਪਾਇਆ ਕਰ, ਇਹਨੂੰ ਦਾਣਾ ਇਹਦਾ ਬਿਲਕੁਲ ਬੰਦ ਕਰ ਦੋ।
ਦਾਣਾ ਬੰਦ, ਦੋਨਾਂ ਦਾ ਹੀ ਬੰਦ ਕਰ ਦਿੰਦੇ ਆ।
ਦੋਨਾਂ ਦਾ ਹੀ, ਉਹਦਾ ਵੀ ਕਰ ਦੇ ਬੰਦ ਆ ਉਹ। ਤੂੜੀ ਨਾਲ ਵਿੱਚ ਪੱਠੇ ਪਾ ਇਹਨਾਂ ਨੂੰ, ਸਹੀ ਕਿ ਨਹੀਂ?
ਹਾਂਜੀ।
ਬਾਕੀ ਤੁਸੀਂ ਵੀ ਦੱਸਿਓ, ਹੁਣ AI ਕਰਵਾ ਕੇ ਸਾਨੂੰ ਇਹਦਾ ਦਾਣਾ ਜਿਹੜਾ ਅਸੀਂ ਚੋਕਰ ਪਾਈ ਦਾ, ਉਹਦੇ ਵਿੱਚ ਮੱਕੀ, ਕਣਕ ਸਭ ਕੁਛ ਹੀ ਆ, ਵੀ ਉਹ ਸਾਨੂੰ ਬੰਦ ਕਰ ਦੇਣਾ ਚਾਹੀਦਾ ਤੇ ਜਸਟ ਸਾਨੂੰ ਸਿੰਪਲ ਇਹਨੂੰ ਉਹੀ ਦੇਣਾ ਚਾਹੀਦਾ, ਮਿਨਰਲ ਮਿਕਸਚਰ, ਫੀਡ। ਤੇ ਇਹੋ ਫੀਡ ਤਾਂ ਠੰਡੀ ਆ ਉੱਦਾਂ, ਹਨਾ? ਫੀਡ ਠੰਡੀ ਆ, ਗਰਮੀਆਂ ਵਾਲੀ ਟਿਵਾਣਾ ਫੀਡ, ਤੇ ਫੀਡ ਦੇਣੀ ਚਾਹੀਦੀ, ਮਿਨਰਲ ਮਿਕਸਚਰ ਦੇਣਾ ਚਾਹੀਦਾ ਤੇ ਸਿੰਪਲ ਪੱਠੇ, ਮਤਲਬ ਕਿ ਇਹੋ ਹੀ ਚੀਜ਼ਾਂ ਅਸੀਂ ਦਈਏ। ਪਲੀਜ਼ ਸਾਨੂੰ ਜ਼ਰੂਰ ਗਾਈਡ ਕਰੋ ਇਸ ਨੂੰ ਲੈ ਕੇ। ਮੈਨੂੰ ਮੰਗੋ ਦੀ, ਮਤਲਬ ਮੈਨੂੰ ਟੈਨਸ਼ਨ ਤਾਂ ਹੋ ਜਾਂਦੀ ਹੈ ਕਿ اینا لمبا ਸਰਕਲ فیر ਚੱਲੂਗਾ اک ਗਾਂ ਦੇ ਸੂਣ ਦਾ۔ 5-6 ਮਹੀਨੇ ਗਾਂ ਦੁੱਧ ਦਵੇ, ਉਸ ਤੋਂ ਬਾਅਦ ਚ ਹੀਟ ਚ ਆਉਂਦੀ ਤਾਂ ਕਨਸੀਵ ਕਰ ਲਵੇ। ਕਨਸੀਵ ਕਰਨ ਦਾ ਬਹੁਤ ਪੰਗਾ ਇਹਨਾਂ ਦਾ ਬਈ, ਕੋਈ ਵੀ ਇਹ ਪੱਕਾ ਨਹੀਂ ਪਤਾ ਹੁੰਦਾ ਵੀ AI ਕਰਵਾ ਦਿੱਤੀ, ਕਨਸੀਵ ਕਦੋਂ ਹੋਣਾ। ਜਦ ਕਿ ਅਸੀਂ
ਆਪਾਂ ਇੱਕ 'ਚ ਇੰਨਾ ਡਰ ਗਏ, ਜਿਨ੍ਹਾਂ ਕੋਲ 100-100।
ਸਹੀ ਗੱਲ ਐ, ਸਹੀ ਗੱਲ ਐ।
ਫਿਰ ਰੋਣ ਤੇ ਹੀ ਰਹਿੰਦੇ।
ਰੋਣ ਤੇ ਨਹੀਂ ਮਨੀ, ਆਪਣੇ ਕੋਲ ਅਜੇ ਇੱਕ ਦੋ ਆ ਨਾ, ਆਪਣਾ ਧਿਆਨ ਇਹਨਾਂ ਵੱਲ ਹੀ ਆ। ਹਾਂ। ਤਾਂ ਕਰਕੇ ਆਪਾਂ ਨੂੰ ਉਹ ਫੀਲ ਹੁੰਦਾ। ਜਦੋਂ ਜ਼ਿਆਦੀਆਂ ਹੋ ਗਈਆਂ, ਫੇਰ ਨਹੀਂ ਆਪਣਾ ਧਿਆਨ ਹੋਣਾ, ਫੇਰ ਆਪਾਂ ਨੂੰ ਇਹ ਹੋ ਜਾਣਾ, ਫੇਰ ਆਪਾਂ ਨੂੰ ਇਹ ਹੋ ਜਾਣਾ ਵੀ ਇਹ ਦੁੱਧ ਦੇ ਨਹੀਂ ਡਈਆਂ, ਫੇਰ ਕੀ ਹੋਇਆ ਵੀ ਕਨਸੀਵ ਕਰ ਲੂਗੀਆਂ।
ਐਕਸਪੀਰੀਅੰਸ ਹੋ ਜਾਣਾ। ਆਪਾਂ ਨੂੰ ਐਕਸਪੀਰੀਅੰਸ ਹੋ ਜਾਣਾ।
ਹਾਂ, ਐਕਸਪੀਰੀਅੰਸ ਵੀ ਹੋ ਜਾਣਾ। ਉਹ ਬਾਥਰੂਮ ਕਰਨ ਡਈ, ਢਿੱਡੀ ਜਿਹੀ ਦੇਖੀਂ ਕਿੱਦਾਂ ਪੂਛ ਮਰੋੜੀ ਇਹਦੇ। ਦੇਖ ਮਨੀ, ਬੂਰਾ ਲੈ ਕੇ ਆਈਂ ਜ਼ਰੂਰ ਲੱਕੜ ਦਾ ਨਾ, ਪੁੱਛ ਕੇ ਪਹਿਲਾਂ, ਪਰ ਇੰਜੈਕਸ਼ਨ ਲਵਾ ਲਈਂ ਇਹਦੇ, 6 ਵਜੇ ਤੋਂ ਬਾਅਦ ਚੋਣਾ ਉਹਨੇ ਲਾਉਣ।
ਉਹ ਤਾਂ ਮੈਂ ਕੱਲ੍ਹ ਨੂੰ ਲੈ ਕੇ ਆਊਂ ਆਉਂਦਾ ਹੋਇਆ ਜੀ।
ਆਹੋ, ਕੱਲ੍ਹ ਨੂੰ ਫਿਰ ਬੂਰਾ ਲੈ ਆਈਂ।
ਇਹਦੇ ਉਹ ਜੋ ਕਰਨਾ ਕਰ ਲਓ, ਮੈਂ ਇਹਨੂੰ ਇੱਧਰ ਕਰਾਂ।
ਇਹਦੇ ਮੈਂ ਕੀ ਕਰਨਾ?
ਥਣ ਨਹੀਂ ਉਹ ਮਾਰਨੇ, ਆਪਾਂ ਸਪਰੇਅ ਮਾਰੀ ਸੀ।
ਹਾਂ, ਤੇ ਫੇਰ ਇਹਨੂੰ ਉਹਦੇ ਮੂਹਰੇ ਕਰਨਾ। ਤੇ ਬੂਰਾ ਜਿਹੜਾ ਉਹ ਜ਼ਰੂਰ ਲੈ ਕੇ ਆ, ਠੀਕ ਐ। ਐਦਾਂ ਵਾ ਵੀ ਜਦੋਂ ਮੀਂਹ ਕਣੀ ਹੁੰਦਾ ਨਾ, ਫੇਰ ਘਾਹ ਘੂਹ ਵੀ ਗਿੱਲਾ ਹੁੰਦਾ ਨਾ, ਫੇਰ ਬੰਦਾ ਬੂਰਾ ਸਿੱਟ ਦਿੰਦਾ। ਨਾਲੇ ਬੂਰੇ ਦੇ ਉੱਤੋਂ ਇਹਦੀ ਉਹ ਗੋਹਾ ਗੂਹਾ ਪੋਟੀ ਪੂਟੀ ਚੱਕਣੀ ਸੌਖੀ ਆ ਇਹਦੀ। ਹਾਂ। ਦੇਖੀਂ ਕਿੱਦਾਂ ਪਿਆਰ ਕਰਦੀ ਆ। ਇਹ ਜੀ ਅਸੀਂ ਨਿਆਣਾ ਪਾ ਕੇ ਚੋਈ ਦੀ ਐ ਉਹ ਗੌਰੀ। ਇਹ ਜਦੋਂ ਹੁਣ ਇਹਨੂੰ ਆਪਾਂ ਦੁੱਧ ਪਿਲਾਉਂਦੇ ਆਂ ਰਾਖੀ ਨੂੰ, ਫੇਰ ਨਹੀਂ ਕੁਛ ਕਹਿੰਦੀ ਇਹੋ। ਫੇਰ ਇਹਨੇ ਉਹਨੂੰ ਪਿਆਰ ਨਾਲ ਦੁੱਧ ਪਿਲਾ ਦੇਣਾ, ਪਰ ਜਦੋਂ ਅਸੀਂ ਚੋਂਦੇ ਆਂ ਉਦੋਂ ਲੱਤ ਚੱਕਦੀ ਆ ਇਹੋ ਗੌਰੀ। ਤੇ ਇਸ ਕਰਕੇ ਅਸੀਂ ਨਿਆਣਾ ਪਾ ਕੇ ਤੇ ਫੇਰ ਧਾਰ ਕੱਢੀ ਦੀ ਆ। ਨਿਆਣਾ ਵੀ ਬਸ ਆ ਮੈਂ ਮਾੜੀ ਜਿਹੀ ਵੀਡੀਓ ਬਣਾਉਣੀ ਆ, ਬਸ ਜਦੋਂ ਇਹਦਾ ਥਣ ਛਡਾਉਣਾ ਵਾ ਤੇ ਫੇਰ ਅਸੀਂ ਨਿਆਣਾ ਪਾਉਣਾ ਇਹਨੂੰ ਮੂਹਰੇ ਹੀ ਉਹਦੇ ਖੜ੍ਹੀ ਕਰਕੇ। ਦੇਖੀਂ ਅੰਟੀਨਾ ਹਿਲਦਾ ਮਨੀ, ਅੰਟੀਨਾ। ਮਤਲਬ ਕਿ ਉਹਨੂੰ ਉਹ ਹੁੰਦਾ, ਰਿਲੈਕਸ ਨੂੰ ਆਉਂਦਾ ਈ ਉਹ ਪੀਂਦੀ ਦੁੱਧ। ਇੱਕ ਮੀਂਹ ਪੈਂਦਾ ਸੀਗਾ।
ਇੱਥੇ ਮੀਂਹ ਪੈਂਦਾ ਸੀ?
ਮੀਂਹ ਪੈਂਦਾ ਰਿਹਾ ਅੱਜ ਸਾਰਾ ਦਿਨ, ਮਾੜਾ ਮਾੜਾ ਜਿਹਾ, ਮਾੜਾ ਮਾੜਾ ਜਿਹਾ। ਧੁੱਪ ਵੀ ਤਿੱਖੀ ਨਿਕਲ ਆਉਂਦੀ ਸੀ ਵਿੱਚੇ ਮੀਂਹ। ਰੱਬ ਨੇ ਕਮਲੇ ਜਿਹੇ ਕੀਤਾ ਹੋਇਆ। ਜਿੱਦਾਂ ਦਾ ਰੱਬ ਕਹਿੰਦਾ ਇਨਸਾਨ, ਉਦਾਂ ਦਾ ਹੀ ਮੈਂ। ਜਿੱਦਾਂ ਇਨਸਾਨ ਦਾ ਹੁਣ ਕੋਈ ਭਰੋਸਾ ਨਹੀਂ ਨਾ, ਰੱਬ ਦਾ ਵੀ ਕੋਈ ਭਰੋਸਾ ਨਹੀਂ, ਕਦੋਂ ਉਹਨੇ ਮੀਂਹ ਲੈ ਆਉਣਾ, ਹਨੇਰੀ ਲੈ ਆਉਣੀ, ਕਦੋਂ ਉਹਨੇ ਸੁੱਕਾ ਕਰ ਦੇਣਾ ਸਾਰਾ। ਸਹੀ ਕਿ ਨਹੀਂ?
ਕਰਿਓ ਵੀਡੀਓ ਬੰਦ।
ਚਲੋ, ਬੰਨ੍ਹੋ ਇਹਨੂੰ ਮੈਡਮ ਜੀ ਨੂੰ। ਗੌਰੀ ਦੀ ਧਾਰ, ਹਾਂ, ਮੈਂ ਬਾਲਟੀ ਧੋ ਕੇ, ਪਾਣੀ ਲਿਆ ਕੇ ਉਹ ਰੱਖ ਦਿੱਤੀ। ਇਹ ਜੀ ਗੌਰੀ ਦੀ ਧਾਰ ਕੱਢਣੀ ਬਹੁਤ ਔਖੀ ਆ। ਮੇਰਾ ਤਾਂ ਹੱਥ ਇੰਨਾ ਦੁਖਦਾ ਨਾ, ਕਿਉਂਕਿ ਇਹਨਾਂ ਗਾਵਾਂ ਦੀ ਧਾਰ ਜਿਹੜੀ ਉਹ ਬਹੁਤ ਸਖਤ ਹੁੰਦੀ। ਹਜੇ ਟਕੋਰ ਕਰਨ ਨਾਲ ਮਨੀ ਫੇਰ ਵੀ ਪੋਲੀ ਹੋ ਗਈ ਆ ਅੱਗੇ ਨਾਲੋਂ। ਪਹਿਲੇ ਦਿਨ ਤਾਂ ਬਹੁਤ ਸਖਤ ਲੱਗਦੀ ਸੀ, ਦੂਜੀ ਅੱਜ ਕੁਛ ਠੀਕ ਆ ਅੱਗੇ ਨਾਲੋਂ ਟਕੋਰ ਕਰਨ ਨਾਲ। ਦੇਖ ਦੇਖ। ਕਾੜ੍ਹਾ ਜੀ ਇਹਨੂੰ ਪਿਲਾ ਦਿੱਤਾ ਵਾ, ਕਾੜ੍ਹਾ ਪਿਲਾ ਕੇ ਤੇ ਇਹਨੂੰ ਕਰ ਦਿੱਤਾ ਸਾਈਡ ਤੇ। ਇਹ ਹੋ ਗਈ ਆਪਣੀ ਰਾਖੀ। ਰਾਖੀ ਕਹਿੰਦੀ, "Please don't disturb me." ਮੂੰਹ ਪਰਾਂ ਕਰ ਲਿਆ ਉਹਨੇ। ਰਾਖੀ, ਹਾਈ ਰਾਖੀ।
ਟੱਪ ਹਟੀ ਆ ਜੀ, ਟੱਪ ਟੁੱਪ ਕੇ ਚੰਗੀ ਤਰ੍ਹਾਂ ਮਸਤੀ ਕਰਕੇ ਅਸੀਂ ਉੱਥੇ ਬੱਝੀ ਰਹਿਣ ਦਈ ਦੀ ਨਾ ਉਹਦੇ ਮੂਹਰੇ। ਚਲੋ ਜੀ, ਹੁਣ ਮੈਂ ਇਹਦੀ ਧਾਰ ਕੱਢ ਲਾਂ। ਜਦੋਂ ਮੈਂ ਗੌਰੀ ਦੀ ਧਾਰ ਕੱਢ ਕੇ ਹਟਦੀ ਤੇ ਬਾਅਦ ਚ ਮੈਂ ਮੰਗੋ ਦੀ ਧਾਰ ਕੱਢਣੀ ਹੁੰਦੀ, ਤਾਂ ਮੰਗੋ ਦੀ ਧਾਰ ਇੰਨੀ ਪੋਲੀ ਲੱਗਦੀ, ਕਿਉਂਕਿ ਗੌਰੀ ਦੀ ਧਾਰ ਜਿਹੜੀ ਉਹ ਬਹੁਤ ਸਖਤ ਆ। ਇਹ ਜੀ ਸਫਾਈ ਕਰ ਦਿੱਤੀ ਸਾਰੇ, ਮਨੀ ਨੇ ਗੋਹਾ ਚੱਕ ਦਿੱਤਾ ਤੇ ਮੈਂ ਸਾਰੇ ਘੁੱਟ ਕੇ ਝਾੜੂ ਲਾ ਦਿੱਤਾ। ਪਰ ਮੀਂਹ ਪੈਣ ਕਰਕੇ ਨਾ ਸੁੱਕਦਾ ਨਹੀਂ, ਥਾਂ ਸੁੱਕਦਾ ਨਹੀਂ ਆ ਤੇ ਬਾਹਰ ਵੀ ਗਿੱਲਾ ਈ ਆ, ਪਰ ਮੈਂ ਘੁੱਟ ਕੇ ਝਾੜੂ ਜਿਹੜਾ ਉਹ ਲਾ ਦਿੱਤਾ। ਤੇ ਇਹ ਆਪਣੀ ਜੀ ਰਾਖੀ, ਰਾਖੀ ਦੁੱਧ ਪਿਲਾ ਕੇ ਧਾਰ ਕੱਢ ਕੇ ਫੇਰ ਵੀ ਕਿੰਨਾ ਚਿਰ ਅਸੀਂ ਜਿਹੜਾ ਗੌਰੀ ਦੇ ਉਹਨੂੰ ਮੂਹਰੇ ਹੀ ਰਹਿਣ ਦਈਦਾ, ਤਾਂ ਜੋ ਉਹਨੂੰ ਪਿਆਰ ਕਰੇ ਤੇ ਉਹਨੂੰ ਚੈਨ ਜਿਹਾ ਰਵੇ ਗੌਰੀ ਨੂੰ। ਰਾਖੀ, ਓਕੇ ਬਾਏ, ਅਸੀਂ ਚੱਲੇ। ਬਾਏ ਰਾਖੀ, ਬਾਏ, ਮਿਲਦੇ ਰਾਤ ਨੂੰ, ਰਾਤ ਨੂੰ ਗੇੜੀ ਮਾਰਦੇ ਫੇਰ ਤੇਰੇ ਵੱਲ। ਬਾਏ ਰਾਖੂ, ਬਾਏ ਬਾਏ, ਪਿਆਰਾ ਬੇਬੀ, ਪਿਆਰਾ ਪਿਆਰਾ ਬੇਬੀ, ਸੋਹਣਾ ਬੇਬੀ ਰਾਖੀ। ਸੌਂ ਜਾ, ਸੌਂ ਜਾ, ਸੌਂ ਜਾ, ਸੌਂ ਜਾ, ਸੌਂ ਜਾ। ਮੰਗੋ, ਮੰਗੋ ਤੇ ਹੁਣ ਡਾਕਟਰ ਆਉਣ ਲੱਗਾ ਜੀ AI ਕਰਨ ਵਾਸਤੇ। ਕਹਿੰਦਾ ਸੀ ਮੈਂ 6 ਵਜੇ ਤੋਂ ਬਾਅਦ ਚ ਆਉਣਾ, 6 ਵੱਜ ਗਿਆ, ਉਸ ਤੋਂ ਬਾਅਦ ਚ ਹੁਣ ਆਊਗਾ। ਇਹ ਪਾ ਦਿੱਤਾ ਜੀ ਆਪਾਂ ਗੰਗਾ ਨੂੰ CRS powder. ਤੇ ਇੱਕ ਆਪਾਂ ਨੂੰ, ਇੱਕ ਤਾਂ ਮੈਨੂੰ ਭੁੱਲ ਜਾਂਦਾ ਕਈ ਵਾਰੀ, ਕਮੈਂਟ ਆਇਆ ਸੀ, ਜਿਹੜਾ ਲਿਕੁਇਡ ਕਿਹਾ ਉਹਨਾਂ ਨੇ, ਤੇ ਆਪਾਂ ਉਹ ਲਿਕੁਇਡ ਜਿਹੜਾ ਮੈਂ ਸਕਰੀਨਸ਼ਾਟ ਲੈ ਲੈਨੀ ਹੁੰਦੀ ਕਮੈਂਟਾਂ ਦਾ, ਫਿਰ ਮੈਂ ਉਸੇ ਹਿਸਾਬ ਨਾਲ ਅਸੀਂ ਚੀਜ਼ ਜਿਹੜੀ ਲੈ ਆਈ ਦੀ ਆ, ਜੈਲ ਆ ਉਹ। ਤੇ ਚਲੋ ਜੀ, ਇਹ ਹਜੇ ਜਾ ਕੇ ਘਰੇ ਕੰਮ ਕਰਨੇ, ਹਜੇ ਜੀ ਜਾ ਕੇ ਘਰੇ ਕੰਮ ਕਰਨੇ। ਤੇ ਇੱਕ ਮੈਨੂੰ ਕਮੈਂਟ ਆਇਆ ਸੀ ਸੁਖਵਿੰਦਰ ਤੇ ਕੌਰ ਜਾਂ ਸਿੰਘ, I think ਉਹਨਾਂ ਨੇ ਪਿੱਛੇ ਨਹੀਂ ਲਾਇਆ। ਸੁਖਵਿੰਦਰ ਆਇਆ ਸੀ, ਉਹ ਕਹਿੰਦੇ ਸਹੁਰਾ ਸਾਹਿਬ ਵੀ ਪਿਓ ਵਰਗੇ ਹੁੰਦੇ ਆ। ਹਾਂਜੀ ਹਾਂਜੀ, ਸਹੁਰਾ ਸਾਹਿਬ ਪਿਓ ਵਰਗੇ ਹੀ ਹੁੰਦੇ ਆ, ਬਟ ਸਾਡੇ ਘਰ ਸ਼ੁਰੂ ਤੋਂ ਹੀ ਇੱਕ ਕਹਿ ਦੋ ਹੁੰਦਾ ਨਾ, ਉਹ ਬਣੇ ਹੋਏ ਆ ਪੁਰਾਣੇ, ਜਿੱਦਾਂ ਪਹਿਲਾਂ ਨਹੀਂ ਸੀ ਲੋਕੀ ਕਰਦੇ, ਜੇ ਸਹੁਰਾ ਇੱਕ ਮੰਜੇ ਤੇ ਬੈਠਾ, ਉਸੇ ਮੰਜੇ ਤੇ ਨੂੰਹ ਨੇ ਨਹੀਂ ਬਹਿਣਾ। ਸਾਡੇ ਘਰ ਹਜੇ ਵੀ ਉਹ ਮਤਲਬ ਕਿ ਟਾਈਮ ਜਿਹੜਾ ਚੱਲਦਾ ਆਉਂਦਿਆ, ਜੇ ਡੈਡੀ ਜਿਸ ਬੈੱਡ ਤੇ ਬੈਠੇ ਆ, ਉੱਤੇ ਮੈਂ ਨਹੀਂ ਬਹਿੰਦੀ, ਜਿਸੇ ਬੈੱਡ ਤੇ ਮੈਂ ਬੈਠੀ, ਜਿਹੜੇ ਬੈੱਡ ਤੇ, ਉੱਤੇ ਕਦੀ ਡੈਡੀ ਨਹੀਂ ਬਹਿੰਦੇ। ਮਤਲਬ ਅਸੀਂ ਇਕੱਠੇ ਕਦੀ ਇੱਕ ਮੰਜੇ ਤੇ 20 ਸਾਲ ਹੋ ਚੱਲੇ, ਮੈਨੂੰ ਨਹੀਂ ਪਤਾ ਕਦੀ ਨਾ ਮੰਜੇ ਇਕੱਠੇ ਤੇ ਕਦੀ ਬੈਠੇ, ਨਾ ਕਦੀ ਬੈੱਡ ਤੇ, ਨਾ ਹੀ ਕਦੀ ਸੋਫੇ ਤੇ। ਜੇ ਮੈਂ ਸੋਫੇ ਤੇ ਬੈਠੀ, ਡੈਡੀ ਨੇ ਚੇਅਰ ਲੈ ਲੈਣੀ, ਜੇ ਡੈਡੀ ਸੋਫੇ ਤੇ ਬੈਠੇ ਆ ਤਾਂ ਮੈਂ ਚੇਅਰ ਲੈ ਲੈਣੀ। ਮਤਲਬ ਕਿ ਇੱਕ ਉਹ ਸ਼ਰਮ ਤੇ ਇੱਕ ਉਹ ਕੀ ਕਹਿੰਦੇ ਹੁੰਦੇ ਪਰਦਾ ਜਿਹੜਾ ਨੂੰਹ ਸਹੁਰੇ ਦਾ ਹੋਣਾ ਚਾਹੀਦਾ, ਉਹ ਸਾਡੇ ਘਰੇ ਜੀ ਹਜੇ ਵੀ ਆ ਤੇ ਹੋਣਾ ਵੀ ਚਾਹੀਦਾ। ਮੈਂ ਨਹੀਂ ਕਹਿੰਦੀ ਨਹੀਂ ਹੋਣਾ ਚਾਹੀਦਾ, ਹੋਣਾ ਚਾਹੀਦਾ। ਅੱਜ ਕੱਲ੍ਹ ਦੇਖ ਲਓ ਕੀ ਕੁਛ ਹੋਣ ਡਿਆ ਦੁਨੀਆ ਤੇ। ਇਹ ਪਰਦੇ ਜਿਹੜੇ ਲੋਕਾਂ ਨੇ ਖਤਮ ਕਰ ਦਿੱਤੇ ਆ ਨਾ, ਰਿਸ਼ਤਿਆਂ 'ਚ ਜਿਹੜੇ ਪਰਦੇ ਸੀਗੇ, ਸ਼ਰਮ ਸੀ, ਉਹ ਲੋਕਾਂ ਨੇ ਖਤਮ ਕਰ ਦਿੱਤੀ। ਚਾਹੇ ਨੂੰਹ ਸਹੁਰੇ ਦਾ ਰਿਸ਼ਤਾ ਹੋਇਆ, ਚਾਹੇ ਆਹ ਹੁਣੇ ਲੇਟੈਸਟ ਤੁਸੀਂ ਇੱਕ ਖਬਰ ਸੁਣੀ ਹੋਣੀ, ਮਤਰੇਆ ਪੇ ਤੇ ਮਤਰੇਈ ਧੀ ਨੂੰ 3 ਸਾਲ ਉਹਦੇ ਨਾਲ ਉਹ ਰੇਪ ਕਰਦਾ ਰਿਹਾ ਇਨਸਾਨ, 3 ਸਾਲ ਤੱਕ। ਹਾਰ ਕੇ ਉਹ ਕੁੜੀ ਨੇ, 15 ਸਾਲ ਦੀ ਇਸ ਟਾਈਮ ਉਹ ਕੁੜੀ ਆ, ਹਾਰ ਕੇ ਉਸ ਲੜਕੀ ਨੇ ਫੋਨ ਕੀਤਾ ਪੁਲਿਸ ਨੂੰ, ਤਾਂ ਫੇਰ ਉਹਨੂੰ ਕੀ ਕਹੀਦਾ, ਉਹਦੇ ਪੇ ਨੂੰ ਫੜ ਕੇ ਲੈ ਕੇ ਗਏ। ਤੇ ਜਦ ਕੱਲ੍ਹ ਨੂੰ
ਤੇ ਇੰਜੈਕਸ਼ਨ ਉਹ ਕਹਿੰਦਾ ਕਿ ਜੇ ਕੋਈ ਸਪੈਸ਼ਲ ਮੰਗਵਾਉਣਾ ਆ ਤਾਂ ਦੱਸ ਦਿਓ।
ਨਹੀਂ, ਤੂੰ ਕਹ ਪਹਿਲਾਂ ਹੀ ਲੈ ਜਾ, ਜਿਹੜਾ ਸਪੈਸ਼ਲ ਪਹਿਲਾਂ ਹੀ ਲਾਇਆ ਸੀ।
ABS ਦਾ ਸੈਕਸਡ ਸੀਮਨ ਕਿਹਾ ਆ, ਹੁਣ ਚੈੱਕ ਕਰਦਾ ਆਨਲਾਈਨ ਕਿਹੜੇ ਕਿਹੜੇ ਹੁੰਦੇ ਆ, ਜਿਹੜਾ ਤਾਂ ਬਜਟ 'ਚ ਆਪਣੇ ਹੋਇਆ 500, 600 ਦਾ।
ਆਹੋ, ਦੇਖ ਲਾ। ਇਸ ਕਰਕੇ ਜੀ ਕਹਿ ਦਈਦਾ, ਪਰ ਮੈਨੂੰ ਲੱਗਦਾ ਵੀ ਰਿਸ਼ਤਿਆਂ 'ਚ ਥੋੜ੍ਹੇ ਬਹੁਤੇ ਓਹਲੇ ਹੋਣੇ ਚਾਹੀਦੇ। ਓਹਲੇ ਮਤਲਬ ਕਿ ਉਹ ਓਹਲੇ ਨਹੀਂ, ਸ਼ਰਮ ਹਯਾ ਪਰਦਾ ਜਿਹਨੂੰ ਕਹਿ ਦਿੰਦੇ ਸੀ ਪਹਿਲਾਂ ਲੋਕ, ਉਹ ਹੋਣਾ ਚਾਹੀਦਾ ਅੱਜ ਕੱਲ੍ਹ ਦੇ ਟਾਈਮ ਦੇ। ਇਹ ਨਹੀਂ ਕਹਿੰਦੇ ਡੈਡੀ ਸਾਡੇ, ਟੱਚਵੁੱਡ, ਸਾਡੇ ਪੇਆਂ ਵਰਗੇ ਹੀ ਆ, ਅਸੀਂ ਪੂਰੀ ਇੱਜ਼ਤ ਦੇਈ ਦੀ ਉਹਨਾਂ ਨੂੰ, ਉਹ ਵੀ ਸਾਨੂੰ ਤੇ ਪਿਆਰ ਕਰਦੇ ਆ, ਪਰ ਉਹਨਾਂ ਦਾ ਦੌਕਾ, ਇੱਧਰ ਆ, ਇਹਨੂੰ ਪੁੱਛੋ ਜੀ ਦੌਕਾ ਕਿੱਦਾਂ ਦਾ ਬਾਬੇ ਦਾ, ਕਿੱਦਾਂ ਦਾ ਦੌਕਾ? ਕਹਿੰਦਾ ਬਸ ਦੌਕਾ ਏਦਾਂ ਕੁ ਦਾ ਆ ਬਾਬੇ ਦਾ, ਇੰਨਾ ਕੁ ਆ ਵੀ ਮੂਤ ਨਿਕਲਣ ਨੂੰ ਕਹਿੰਦਾ ਤਿਆਰ ਹੋ ਜਾਂਦਾ। ਮਨੀ ਦਾ, ਮਨੀ ਤਾਂ ਮਤਲਬ ਇੰਨਾ ਡਰਦਾ ਨਾ ਬਾਬੇ ਕੋਲੋਂ, ਜਦੋਂ ਬਾਬੇ ਨੇ ਅੱਖਾਂ ਹੀ ਏਦਾਂ ਕਰ ਲੈਣੀਆਂ ਨਾ ਏਦਾਂ, ਤੇ ਤਿਊੜੀਆਂ ਪਾ ਲੈਣੀਆਂ, ਮਨੀ ਤਾਂ ਜਿਹਨੂੰ ਕਹਿ ਦੋ ਨਾ ਬਸ ਉਹ ਹੋਇਆ ਹੁੰਦਾ ਐਨ ਨਰਵਸ। ਤੇ ਸੋ ਬਾਬਾ ਦਾਦੀ ਕੋਲੋਂ ਹੀ ਸੂਤ ਹੁੰਦਾ, ਸਹੀ ਕਿ ਨਹੀਂ ਮਨੀ?
ਦਾਦੀ ਤੋਂ ਵੀ ਨਹੀਂ ਕਦੀ।
ਕਈ ਵਾਰੀ ਦਾਦੀ ਕੋਲ ਵੀ ਨਹੀਂ ਸੂਤ ਹੁੰਦਾ, ਕਈ ਵਾਰੀ ਦਾਦੀ ਵੀ ਕੋਈ ਨਾ ਕੋਈ ਗੱਲ ਕਹਿ ਦਊਗੀ, ਬਾਪੂ ਪੈ ਜਾਂਦਾ ਦਾਦੀ ਨੂੰ ਵੀ।
ਕਿਹੜੀ ਆ, ਬਾਲਟੀ ਆ?
ਹਾਂ, ਮੈਂ ਓਨੀ ਚੱਕਦੀ ਆ। ਇਸ ਕਰਕੇ ਹੋਣਾ ਚਾਹੀਦਾ, I think ਹੋਣਾ ਚਾਹੀਦਾ। ਸਾਡੇ ਤੇ ਏਦਾਂ ਵੀ ਆ ਵੀ ਜੇ ਮੈਂ ਆਪਣੇ ਕਮਰੇ ਦੇ ਵਿੱਚ ਆ ਨਾ, ਸਾਡਾ ਬਾਪੂ ਮੈਨੂੰ ਆਵਾਜ਼ ਨਹੀਂ ਮਾਰੂਗਾ ਕਦੀ ਵੀ, ਚਾਹੇ ਉਹਨੂੰ ਕਿਸੇ ਚੀਜ਼ ਦੀ ਲੋੜ ਵੀ, ਉਹਨਾਂ ਨੇ ਪਹਿਲਾਂ ਮਨੀ ਨੂੰ ਕਹਿਣਾ ਜਾਂ ਮਨੀ ਦੀ ਦਾਦੀ ਨੂੰ ਕਹਿਣਾ, ਰਾਜ ਨੂੰ ਆਵਾਜ਼ ਮਾਰੋ, ਫੇਰ ਇਹਨਾਂ ਨੇ ਮੈਨੂੰ ਆਵਾਜ਼ ਮਾਰਨੀ, ਫੇਰ ਮੈਂ ਜਾਣਾ ਉਹਨਾਂ ਕੋਲ। ਮਤਲਬ ਕਿ ਡੈਡੀ ਸਾਡੇ ਡਾਇਰੈਕਟ ਕਦੀ ਸਾਡੇ ਰੂਮ ਵਿੱਚ ਵੀ ਨਹੀਂ ਆਉਂਦੇ। ਤਾਂ ਸੋ ਇਸ ਕਰਕੇ ਚਾਹੀਦਾ ਸ਼ਰਮ ਹਯਾ ਪਰਦਾ ਘਰ ਦੇ ਵਿੱਚ ਵੱਡਿਆਂ ਨਾਲੋਂ ਤੇ ਰਿਸ਼ਤੇ ਦੇ ਹਿਸਾਬ ਨਾਲ ਚਾਹੀਦਾ। ਕਈਆਂ ਨੂੰ ਲੱਗਣਾ ਇਹ ਪਿਛੜੀਆਂ ਗੱਲਾਂ, ਬਟ ਨਹੀਂ, ਚਾਹੀਦਾ ਹੈ ਉਹ। ਤੇ ਇਹਦੇ ਨਾਲ ਇੱਕ ਨਾ ਉਹ ਰਿਸ਼ਤਿਆਂ ਦੇ ਵਿੱਚ ਤੇ ਪਿਆਰ ਵੀ ਬਣਿਆ ਰਹਿੰਦਾ ਤੇ ਇੱਕ ਰਿਸ਼ਤਿਆਂ ਦੇ ਵਿੱਚ ਜਿਹੜਾ ਉਹ ਡਰ ਆ ਨਾ ਵੱਡੇ ਜਾਣੇ ਦਾ, ਉਹ ਬਣਿਆ। ਹੁਣ ਮਨੀ ਨੂੰ ਪੂਰਾ ਆਪਣੇ ਬਾਬੇ ਦਾ ਡਰ, ਤੇ ਕਈ ਬੱਚਿਆਂ ਨੂੰ ਡਰ ਹੁੰਦਾ ਹੀ ਨਹੀਂ, ਬਿਲਕੁਲ ਨਹੀਂ ਹੁੰਦਾ। ਇਹ ਨਹੀਂ ਤੇ ਪਿਆਰ ਨਹੀਂ ਕਰਦਾ, ਬਾਬੇ ਨਾਲ ਮਜ਼ਾਕ ਵੀ ਕਰਦਾ ਤੇ ਪਿਆਰ ਵੀ ਕਰਦਾ, ਪਰ ਜਿੱਥੇ ਡਰਨ ਵਾਲੀ ਗੱਲ ਆ, ਡਰਦਾ ਵੀ ਆ। ਮੈਂ ਵੀ ਡਰਦੀ ਆ। ਤੇ ਮੇਰੇ ਹਸਬੈਂਡ ਦੇਖ ਲਓ, 40 ਪਲੱਸ ਏਜ ਉਹਨਾਂ ਦੀ ਹੋ ਗਈ, ਉਹ ਬਹੁਤ ਡਰਦੇ ਆਪਣੇ ਡੈਡੀ ਕੋਲੋਂ ਹਜੇ ਤੱਕ ਵੀ। ਉਹ ਤਾਂ ਏਦਾਂ ਵਾ ਵੀ ਡੈਡੀ ਦੌਕਾ ਵੀ ਮਾਰ ਦੇਣ, ਉਹ ਕੰਮ ਛੱਡ ਕੇ ਅੰਦਰ ਚਲ ਜਾਂਦੇ ਹੁੰਦੇ। ਮਤਲਬ ਕੁਛ ਨਹੀਂ ਕਹਿੰਦੇ ਹੁੰਦੇ ਵੀ ਮੈਂ ਡੈਡੀ ਨੂੰ ਨਹੀਂ ਕੁਛ ਕਹਿਣਾ, ਕੰਮ ਉਹ ਛੱਡ ਦੇਣਾ ਜੇ ਉਹ ਸਹੀ ਨਹੀਂ ਕਰਨ ਡਏ। ਤੇ ਸੋ ਸਾਡੇ ਘਰ 'ਚ ਤੇ ਇਹੋ ਹੀ ਮਾਹੌਲ ਆ ਜੀ, ਤੇ ਸਾਨੂੰ ਤੇ ਮਾਹੌਲ ਚੰਗਾ ਲੱਗਦਾ ਤੇ ਚਾਹੀਦਾ ਵੀ ਆ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਅੱਜ ਦੇ ਵਲੌਗ the and. ਤੇ ਡਾਕਟਰ ਕਹਿੰਦਾ ਇਹਦੀ AI ਜਿਹੜੀ ਉਹ ਕੱਲ੍ਹ ਨੂੰ ਹੋਊਗੀ। ਤੇ ਸੈਕਸਡ ਸੀਮਨ, ਸੈਕਸਡ
ਹਾਂਜੀ, ਲੱਭ ਕੇ ਆਨਲਾਈਨ।
ਹਾਂ, ਕਹਿੰਦਾ ਦੱਸ ਦਿਓ, ਫਿਰ ਉਹ ਲਵਾ ਲਿਓ, ਪਰ ਉਹ ਮਹਿੰਗੇ ਬਹੁਤ ਆ। ਦੂਜੀ ਵਾਰੀ ਇਹ ਹੀਟ 'ਚ ਆ ਗਈ। ਇੱਕ ਵਾਰੀ ਉਹ ਸੀਮਨ ਲਵਾਇਆ, ਫੇਰ ਦੁਬਾਰਾ ਆ ਗਈ ਹੀਟ 'ਚ। ਕਿੰਨਾ ਕੁ ਬੰਦੇ ਏਦਾਂ ਮਹਿੰਗਾ ਸੀਮਨ ਲਵਾਈ ਜਾਊਗੇ? ਅੱਗੇ ਵੀ ਵਧੀਆ ਹੀ ਲਵਾਇਆ ਸੀ ਇਹਦੇ ਸੀਮਨ।
ਅੱਗੇ ਪਹਿਲਾਂ ਉਹਦਾ ਸੀ ਗਨਰ।
ਕਿਉਂ, ਤੂੰ ਹੀ ਦੱਸ ਕਿਹੜਾ ਲਵਾਇਆ ਸੀ?
ਗਨਰ ਸੀ, ਜਰਮਨੀ ਦਾ, ਵੇਰਕਾ ਦਾ।
ਵੇਰਕਾ ਦਾ। ਤੇ ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਘਰੇਲੂ ਸਾਡੇ ਵਲੌਗ ਹੁੰਦੇ ਆ, ਜਿਨ੍ਹਾਂ ਜਿਨ੍ਹਾਂ ਨੂੰ ਸਾਡੇ ਵਲੌਗ ਪਸੰਦ ਆ, ਪਲੀਜ਼ ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ, ਸਬਸਕ੍ਰਾਈਬ ਕਰ ਦਿਓ। ਇਹਨੂੰ ਤਾਂ ਬੋਲਣਾ ਨਹੀਂ ਹੁੰਦਾ। ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ। ਅੱਜ ਸ਼ੇਵ ਸ਼ੂਵ, ਸ਼ੇਵ ਨਹੀਂ, ਟ੍ਰਿਮ ਕਰਾ ਕੇ ਆਇਆ, ਦਾੜ੍ਹੀ ਵਾਲ ਵੂਲ ਸੈੱਟ ਕਰਾ ਕੇ ਆਇਆ। ਕੱਲ੍ਹ ਨੂੰ ਪ੍ਰੋਗਰਾਮ ਆ।
ਦੇਖੋ।
ਯੂਨੀਵਰਸਿਟੀ ਕੱਲ੍ਹ ਨੂੰ ਪ੍ਰੋਗਰਾਮ ਆ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।